VISHV UJALA TV ਦੇਖਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਸੋ ਦੋਸਤੋ, ਹਰ ਇੱਕ ਪਾਰਟੀ ਆਪਣਾ ਪ੍ਰਚਾਰ ਕਰ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਆਜ਼ਾਦ ਉਮੀਦਵਾਰ ਵੀ ਖੜੇ ਨੇ। ਸੋ ਅੱਜ ਇੱਕ ਐਸੇ ਹੀ ਆਜ਼ਾਦ ਉਮੀਦਵਾਰ ਨਾਲ ਤੁਹਾਡੀ ਗੱਲਬਾਤ ਕਰਾਉਣ ਜਾ ਰਹੇ ਹਾਂ, ਜਿਹੜੇ ਤਪਦੀ ਗਰਮੀ ਦੇ ਵਿੱਚ ਇਕੱਲੇ ਹੀ ਆਪਣਾ ਜਿਹੜਾ ਚੋਣ ਪ੍ਰਚਾਰ ਕਰਨ ਲੱਗੇ ਹੋਏ ਆ, ਜਗ੍ਹਾ ਜਗ੍ਹਾ ਜਾ ਕੇ ਆਪਣੀ ਕੰਪੇਨਿੰਗ ਕਰ ਰਹੇ ਆ। ਸੋ ਜ਼ਰੂਰ ਉਹਨਾਂ ਨੂੰ ਪੁੱਛਾਂਗੇ। ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਹਾਂਜੀ, ਆਜ਼ਾਦ ਉਮੀਦਵਾਰ ਵਿਜੇ ਕੁਮਾਰ, ਚੋਣ ਨਿਸ਼ਾਨ ਅਲਮਾਰੀ, ਆਟੋ ਚਾਲਕ ਵਿਜੇ ਕੁਮਾਰ, ਸਾਰਿਆਂ ਨੂੰ ਨਮਸਕਾਰ ਕਰਦਾ, ਆਪ ਤੋਂ ਛੋਟਿਆਂ ਨੂੰ, ਸਾਰਿਆਂ ਨੂੰ ਵੱਡਿਆਂ ਨੂੰ। ਸਾਰੀਆਂ ਮੰਗਾਂ ਆਧਾਰ ਤੇ ਪੂਰੀਆਂ ਹੋਣੀਆਂ ਚਾਹੀਦੀਆਂ, ਜਿਹੜੀਆਂ ਵੀ ਕਿਸੇ ਦੀਆਂ ਰਹਿੰਦੀਆਂ, ਹਰ ਇੱਕ ਦੀਆਂ। ਜਦੋਂ ਆਪਾਂ ਜਿੱਤ ਗਏ ਆ, ਇਹਨਾਂ ਦੇ ਵੱਲ ਧਿਆਨ ਨਹੀਂ ਦਿੰਦੇ, ਤੇ ਆਪਾਂ ਨੂੰ ਪਹਿਲਾਂ ਚਾਹੀਦਾ ਇਹਨਾਂ ਦੇ ਕੰਮ ਕਰੋ, ਫਿਰ ਕਿਸੇ ਪਾਸੇ ਨਿਬੜੋ। ਹਰ ਇੱਕ ਨੂੰ ਨੌਕਰੀ ਦਿਓ, ਜਿੱਥੇ ਨੌਕਰੀ ਬਣਦੀ ਆ, ਜਿੱਥੇ ਕਿਸੇ ਦਾ ਕੰਮ ਹੋਣਾ, ਕੰਮ ਹੋਣਾ ਚਾਹੀਦਾ ਵਾ, ਕਿਸੇ ਨੂੰ ਗੇੜੇ ਨਹੀਂ ਵੱਜਣੇ ਚਾਹੀਦੇ।
ਜੇ ਗੱਲ ਕਰੀਏ, ਤੁਸੀਂ ਆਟੋ ਚਾਲਕ ਹੋ ਨਾ, ਕਿੰਨਾ ਕੁ ਕਿਤੇ ਪੈਸੇ ਬਣਦੇ ਹੋਣਗੇ, ਲੇਕਿਨ ਇਲੈਕਸ਼ਨ ਦਾ ਜਿਹੜਾ ਕੰਮ ਹੈ, ਲੱਖਾਂ ਕਰੋੜਾਂ ਰੁਪਏ ਲੱਗ ਜਾਂਦੇ, ਲੋਕੀ ਪਾਰਟੀਆਂ ਨਾਲ ਜੁੜੇ ਆ, ਪਾਰਟੀਆਂ ਫੰਡ ਆਉਂਦੇ ਆ, ਤੁਸੀਂ ਕੋਲੋਂ ਹੀ ਪੈਸੇ ਲਾ ਕੇ ਇੰਨਾ ਕੰਮ ਕਰ
ਕੋਈ ਨਹੀਂ, ਸਾਨੂੰ ਆਪਣਾ ਚਾਅ, ਆਪਣਾ ਆਪਣੀ ਕਿਸਮਤ ਅਜ਼ਮਾਉਣੀ ਆ ਆਪਾਂ ਆਪਣੀ, ਆਪਾਂ ਨੂੰ ਕਿਸੇ ਨਾਲ ਲਾਲਚ ਨਹੀਂ ਆ। ਹਰ ਇੱਕ ਇਨਸਾਨ ਨੂੰ ਆਪਣਾ ਅਧਿਕਾਰ ਹੋਣਾ ਚਾਹੀਦਾ ਹਰ ਇੱਕ ਪਾਸੇ ਹੱਥ ਲਾਉਣ ਦਾ। ਇਹ ਨਹੀਂ ਵੀ ਮੈਂ ਮਾੜਾ ਜਾਂ ਮੈਂ ਤਗੜਾ ਵਾਂ, ਮੈਨੂੰ ਕਿਸੇ ਪਾਸੇ ਖਲੋਣ ਨੂੰ ਜਗ੍ਹਾ ਨਹੀਂ ਮਿਲਦੀ। ਆਪਣੀ ਹਿੰਮਤ ਮਾਰਨੀ ਚਾਹੀਦੀ ਆ, ਹਿੰਮਤ ਮਾਰੋ, ਕਦੀ ਇਨਸਾਨ ਫੇਲ ਨਹੀਂ ਹੋਏਗਾ।
ਇਸ ਤੋਂ ਪਹਿਲਾਂ ਵੀ ਕਦੀ ਇਲੈਕਸ਼ਨ ਲੜੀ?
ਹਾਂਜੀ, ਐਮਐਲਏ ਆਜ਼ਾਦ ਉਮੀਦਵਾਰ ਪਹਿਲੇ ਵੀ ਲੜੀ ਆ। ਉਸ ਤੋਂ ਪਹਿਲਾਂ ਦੋ ਵਾਰਾਂ ਮੈਂ ਐਮਪੀ ਵੀ ਟਿਕਟ ਭਰੀ ਆ, ਮੇਰੇ ਫਾਰਮ ਰਿਜੈਕਟ ਹੋਏ ਆ। ਇਸ ਕਰਕੇ ਮੈਂ ਦੁਬਾਰਾ ਚਾਹਵਾਨ ਆ, ਫਿਰ ਮੈਨੂੰ ਟਿਕਟ ਮਿਲ ਗਈ। ਐਮਐਲਏ ਵੀ ਲੜਿਆ ਮੈਂ ਇਸ ਚੋਣ ਨਿਸ਼ਾਨ ਅਲਮਾਰੀ ਦੇ ਹਲਕਾ ਤਰਨਤਾਰਨ ਤੋਂ ਲੜਿਆ ਵਾਂ, ਵਿਧਾਨ ਸਭਾ ਹਲਕਾ ਤੋਂ। ਹੁਣ ਮੈਂ ਆਜ਼ਾਦ ਉਮੀਦਵਾਰ ਆ, ਫਿਰ ਲੋਕ ਸਭਾ ਹਲਕਾ ਤੋਂ ਲੜ ਰਿਹਾ।
ਜੇਕਰ ਗੱਲ ਕਰੀਏ ਬਾਕੀ ਪਾਰਟੀਆਂ ਦੀ, ਚਾਹੇ ਉਹ ਬੀਜੇਪੀ ਹੈ, ਕਾਂਗਰਸ ਹੈ, ਅਕਾਲੀ ਦਲ ਹੈ, ਬਹੁਤ ਵੱਡਾ ਹਜੂਮ ਲੈ ਕੇ, ਇਕੱਠ ਲੈ ਕੇ ਜਿੱਥੇ ਵੀ ਜਾਂਦੇ ਆ, ਕੰਪੇਨਿੰਗ ਕਰਨ ਜਾਂਦੇ ਆ, ਮਗਰ 10-10, 15-15 ਗਨਮੈਨ ਆ, ਲੇਕਿਨ ਤੁਸੀਂ ਸਿਰਫ ਇੱਕ, ਜੇ ਗੱਲ ਕਰੀਏ ਪੁਲਿਸ ਅਫਸਰ ਦੇ ਨਾਲ ਇਕੱਲੇ ਪ੍ਰਚਾਰ ਕਰ ਰਹੇ ਹੋ, ਇੰਨੀ ਗਰਮੀ ਦੇ ਵਿੱਚ ਮਹਿਸੂਸ ਨਹੀਂ ਹੁੰਦਾ ਕਿ ਮੈਂ ਵੀ ਕੋਈ ਪਾਰਟੀ ਜੁਆਇਨ ਕਰਾਂ?
ਨਹੀਂ ਜੀ, ਮੈਂ ਕਿਸੇ ਪਾਰਟੀ ਨੂੰ ਨਹੀਂ ਜਾਣਾ ਚਾਹੁੰਦਾ, ਨਾ ਮੇਰਾ ਕਿਸੇ ਪਾਰਟੀ ਨਾਲ ਕੰਪੈਲ ਆ। ਕੰਪੈਲ ਆ ਸਿਰਫ ਇਹਨਾਂ ਸਭ ਲੋਕਾਂ ਨੂੰ ਅਧਿਕਾਰ ਆ, ਨੌਕਰੀਆਂ ਦੇਵੋ, ਕਿਸੇ ਦਾ ਗੇੜਾ ਨਹੀਂ ਵੱਜਣਾ ਚਾਹੀਦਾ ਕਿਸੇ ਦਫ਼ਤਰ 'ਚ, ਕਿੰਨੀਆਂ ਸਰਕਾਰਾਂ ਇਹ ਬਣਾਤੀਆਂ ਵਾ, ਹਰ ਇੱਕ ਸਰਕਾਰ ਦੇ ਵਿੱਚ ਅਸੀਂ ਧੱਕੇ ਖਾ ਖਾ ਥੱਕ ਗਏ ਆ। ਸਾਡੀ ਕਿਸੇ ਮੈਂਬਰ ਪਾਰਲੀਮੈਂਟ ਜਾਂ ਆਜ਼ਾਦ ਉਮੀਦਵਾਰ, ਕਿਸੇ ਐਮਸੀ ਨੇ, ਕਿਸੇ ਕੌਂਸਲਰ ਦੇ ਅੱਜ ਤੱਕ ਗੱਲ ਨਹੀਂ ਸੁਣੀ ਤੇ ਨਾ ਇਹ ਘਰੋਂ ਬਾਹਰ ਨਿਕਲਦੇ। ਜਦੋਂ ਕੋਈ ਉਹਨਾਂ ਨੂੰ ਮਿਲਣ ਜਾਂਦਾ ਵਾ, ਕਮਰਿਆਂ ਦੇ ਵਿੱਚ ਬੈਠੇ ਕਹੀ ਜਾਂਦੇ ਜੀ ਬਾਹਰ ਕੋਈ ਹੈਗਾ ਵਾ, ਕੌਣ ਮਿਲਣ ਆਇਆ? ਦੱਸੀ ਦੇ ਬਾਹਰੋਂ ਆਇਆ। 10 ਮਿੰਟ ਹੌਲੀ ਜਿਹੀ ਆਵਾਜ਼ ਆਉਂਦੀ ਜੀ ਮਿਊਨਿਸਪਲ ਕੌਂਸਲਰ ਸਾਹਿਬ ਬਾਹਰ ਦਫ਼ਤਰ ਮੀਟਿੰਗ 'ਚ ਗਏ ਆ, ਉਹਨਾਂ ਨੂੰ ਮਿਲਣਾ ਬਾਅਦ 4 ਵਜੇ ਤੋਂ ਬਾਅਦ ਆਓ। ਤੇ ਸਾਨੂੰ ਕੋਈ ਨਹੀਂ ਇਹੋ ਜਿਹਾ, ਸਾਨੂੰ ਨਾ ਅਪੋਇੰਟਮੈਂਟ ਚਾਹੀਦਾ ਤੇ ਨਾ ਕਿਸੇ ਦੇ ਬਰਖਲਾਫ ਹੀ ਬੋਲਣਾ। ਜਦੋਂ ਆਪਾਂ ਇਹਨਾਂ ਕੋਲ ਇਲੈਕਸ਼ਨ ਦੇ ਵਿੱਚ ਇਹਨਾਂ ਕੋਲ ਵੋਟਾਂ ਮੰਗਣ ਜਾਂਦੇ ਆ, ਇਹ ਸਾਰੇ ਸਾਡਾ welcome ਸਵਾਗਤ ਕਰਦੇ ਆ ਤੇ ਜਦੋਂ ਸਾਨੂੰ ਮਿਲਣ ਆਉਂਦੇ ਆ, ਅਸੀਂ ਹੌਲੀ ਜਿਹੀ ਕਹਿੰਦੇ ਅਪੋਇੰਟਮੈਂਟ ਹੈਗਾ। ਅਪੋਇੰਟਮੈਂਟ ਦਾ ਕੰਮ ਹੀ ਕੋਈ ਨਹੀਂ, ਹਮੇਸ਼ਾ ਖਤਮ ਹੋਣਾ ਚਾਹੀਦਾ ਅਪੋਇੰਟਮੈਂਟ ਦਾ ਕੰਮ ਕਦੇ ਨਹੀਂ। 24 ਜਦੋਂ ਮਰਜ਼ੀ ਮਿਲੋ ਆ ਕੇ, ਕਿਸੇ ਨੂੰ ਕੋਈ ਤਕਲੀਫ ਆ ਸਾਡੇ ਕੋਲ ਆਵੇ, ਜਿੱਥੇ ਤੱਕ ਸਾਡਾ ਜ਼ੋਰ ਪਏਗਾ ਹੱਥ ਲਾਵਾਂਗੇ ਅਸੀਂ, ਕਿਸੇ ਨੂੰ ਬੁੜਨ ਨਹੀਂ ਦੇਵਾਂਗੇ ਕਿਸੇ ਨੂੰ ਵੀ।
ਤੁਸੀਂ ਆਪਣਾ ਪੈਂਪਲੇਟ ਜ਼ਰੂਰ ਦਿਖਾਓ, ਮੈਂ ਕਹੂੰਗਾ ਦਰਸ਼ਕਾਂ ਨੂੰ ਕੈਮਰੇ ਦੇ ਵਿੱਚ ਆਪਣਾ ਪੈਂਪਲੇਟ ਜ਼ਰੂਰ ਦਿਖਾਓ। ਇਹ ਜਿਹੜਾ ਚੋਣ ਨਿਸ਼ਾਨ ਅਲਮਾਰੀ ਹੈ, ਇਹਦੇ ਪਿੱਛੇ ਕੀ ਰਾਜ ਹੈ?
ਕੋਈ ਰਾਜ ਨਹੀਂ, ਜੋ ਮਿਲ ਗਿਆ ਠੀਕ ਆ ਜੀ ਬਸ। ਸਾਨੂੰ ਕੁਛ ਨਹੀਂ ਚਾਹੀਦਾ, ਇੱਕ ਆਸ਼ੀਰਵਾਦ ਚਾਹੀਦਾ ਪਬਲਿਕ ਦਾ, ਜਿਹੜਾ 24 ਹੀ ਕੰਮ ਕਰਨੇ ਆ, ਇਸ ਤੋਂ ਇਲਾਵਾ ਸਾਨੂੰ ਕੁਛ ਨਹੀਂ ਚਾਹੀਦਾ ਬਸ।
ਲੱਗਦਾ ਕਿ ਜਿੱਤ ਮਿਲ ਪਾਊਗੀ?
ਹਾਂਜੀ, ਆਸ਼ੀਰਵਾਦ ਚਾਹੀਦਾ ਪਬਲਿਕ ਦਾ ਬਸ, ਸਭ ਕੁਝ ਹੋ ਸਕਦਾ। ਪਬਲਿਕ ਨੇ ਜਿਤਾਉਣਾ ਹੋਵੇ ਸਹੀ, ਪਬਲਿਕ ਦੀ ਮਰਜ਼ੀ, 24 ਘੰਟੇ 'ਚ ਬੜਾ ਕੁਝ ਹੋ ਜਾਂਦਾ। ਜੇ ਪਬਲਿਕ ਜਿਤਾਵੇ ਤੇ ਭਾਵੇਂ 24 ਘੰਟੇ ਸਾਰਿਆਂ ਨੂੰ ਜਿਤਾ, ਜਿਹਨੂੰ ਮਰਜ਼ੀ ਜਿਤਾ ਦੇਣ। ਹਰ ਇੱਕ ਪਾਰਟੀ ਨੂੰ ਜਿਤਾ ਕੇ ਵੇਖਣਾ, ਕੋਈ ਵਾਪਸ ਮੁੜਦਾ? ਕੋਈ ਐਮਪੀ ਆਜ਼ਾਦ ਉਮੀਦਵਾਰ, ਕੋਈ ਐਮਐਲਏ ਜਦੋਂ ਜਿੱਤ ਜਾਂਦਾ ਵਾਪਸ ਕੋਈ ਨਹੀਂ ਆਉਂਦਾ ਬਸ।
ਤੇ ਜੇ ਇੰਨੇ ਪੈਸੇ ਲਗਾਏ ਆਪਾਂ ਤੁਸੀਂ ਇਲੈਕਸ਼ਨ ਦੇ ਵਿੱਚ, ਜੇ ਨਹੀਂ ਲੋਕ ਮੌਕਾ ਦਿੰਦੇ ਤੇ ਫਿਰ ਲੱਗਦਾ ਨਹੀਂ ਕਿ ਔਖਾ ਹੋ ਜਾਏਗਾ ਵਾਪਸ ਮੁੜਨਾ?
ਨਹੀਂ, ਕੋਈ ਗੱਲ ਨਹੀਂ ਜੀ, ਆਪਣੀ ਕਿਸਮਤ ਦੇ ਅਗਾੜੀ ਕਿਸੇ ਦਾ ਜ਼ੋਰ ਨਹੀਂ ਹੈ ਜੀ, ਕਿਸੇ ਦਾ ਜ਼ੋਰ ਨਹੀਂ। ਬਸ ਆਪਾਂ ਹਿੰਮਤ ਮਾਰ ਕੇ ਆ ਗਏ ਆ, ਜਿਤਾਉਣਾ ਨਹੀਂ ਜਿਤਾਉਣਾ ਪਬਲਿਕ ਦੇ ਹੱਥ 'ਚ ਸਾਰਾ ਕੁਝ ਹੈ ਬਾਜੀ, ਇਸ ਤੋਂ ਇਲਾਵਾ ਕੁਝ ਨਹੀਂ।
ਸੋਚ ਕੀ ਆ, ਕਿਹੜੇ ਹੋਰ ਮੁੱਦੇ ਲੱਗਦੇ ਜਿਹੜਾ ਤਰਨਤਾਰਨ ਦੇ ਵਿੱਚ, ਖਡੂਰ ਸਾਹਿਬ ਦੇ ਵਿੱਚ ਲੋਕ ਕਹਿੰਦੇ ਨਸ਼ੇ ਨੂੰ ਲੈ ਕੇ ਕਿਹੜੇ ਕੰਮ ਕਰ ਸਕਦੇ ਨੇ ਲੋਕ ਮੌਕਾ ਦਿੰਦੇ ਆ?
ਨਹੀਂ ਜੀ ਨਹੀਂ, ਕਿਸੇ ਦਾ ਨਹੀਂ, ਕੋਈ ਵੀ ਕੋਈ ਕਾਰਵਾਈ ਨਹੀਂ ਕਿਸੇ ਨੇ ਕਰਨੀ ਤੇ ਨਾ ਹੋਣੀ ਕਿਸੇ ਕੋਲੋਂ ਬਸ। ਕੋਈ ਕਾਰਵਾਈ ਨਹੀਂ ਕਿਸੇ ਕੋਲ ਹੋਣੀ, ਨਾ ਕਿਸੇ ਨੇ ਕਰਨੀ ਆ। ਇਹਨੂੰ ਚੰਗਾ ਮਾਰਿਆ ਨਾ ਲਵੋ, ਆਪਣੇ ਕੰਮ ਕਾਰ ਕਰੋ ਬਸ ਸਾਰੇ, ਬਸ ਇਸ ਤੋਂ ਇਲਾਵਾ ਕੁਝ ਨਹੀਂ।
ਸੋ ਇਹ ਸਨ ਵਿਜੇ ਕੁਮਾਰ, ਜੋ ਕਿ ਆਜ਼ਾਦ ਉਮੀਦਵਾਰ, ਚੋਣ ਨਿਸ਼ਾਨ ਅਲਮਾਰੀ ਜਿਨ੍ਹਾਂ ਦਾ ਹੈਗਾ ਵਾ। ਪੂਰੇ ਤਰਨਤਾਰਨ ਦੇ ਵਿੱਚ ਇਕੱਲੇ ਹੀ ਜੇ ਦੇਖਿਆ ਜਾਵੇ ਬੜੀ ਮਿਹਨਤ ਕਰ ਰਹੇ ਆ ਧੁੱਪ ਦੇ ਵਿੱਚ। ਸੋ ਜ਼ਰੂਰ ਉਹਨਾਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਵੋਟ ਦਿੱਤੀ ਜਾਵੇ ਤੇ ਮੈਂ ਜਿਹੜਾ ਲੋਕਾਂ ਦੇ ਜਿਹੜੇ ਕੰਮ ਆ ਉਹ ਜਿਹੜੀ ਬਾਕੀ ਚੁਣਾਵੀ ਪਾਰਟੀਆਂ ਵਾਂਗੂ ਨਹੀਂ, ਪਹਿਲ ਦੇ ਆਧਾਰ ਤੇ ਕੰਮ ਕਰਾਏ ਜਾਣਗੇ। ਸੋ VISHV UJALA TV ਦੇਖਦੇ ਰਹੋ, ਮੈਂ ਦਾਨਿਸ਼, ਕੈਮਰਾਮੈਨ ਸ਼ਰਵਨ ਕੁਮਾਰ ਦੇ ਨਾਲ। ਇਕੱਲੇ ਲੋਕਾਂ ਲਈ ਇਹ ਮਿਹਨਤ ਕਰ ਰਹੇ ਆ, ਇੰਨੀ ਗਰਮੀ ਦੇ ਵਿੱਚ ਕੰਪੇਨਿੰਗ ਕਰ ਰਹੇ ਆਪਣੇ ਆਜ਼ਾਦ ਉਮੀਦਵਾਰ। ਕਿੱਦਾਂ ਦਾ ਲੱਗਦਾ ਜਦੋਂ ਬੰਦਾ ਇਕੱਲਾ ਹੀ ਮਿਹਨਤ ਕਰ ਰਿਹਾ?
ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ।
ਇੰਨੀ ਸਿਆਸੀ ਪਾਰਟੀਆਂ ਹੋਰ ਵੀ ਹੈਗੀਆਂ।
ਮਿਹਨਤ ਕਰਨਗੇ ਤੇ ਮਿਹਨਤ ਦਾ ਫਲ ਮਿਲੂਗਾ।
ਵਧੀਆ ਲੱਗਦਾ, ਫਿਰ ਵੋਟ ਦਓਗੇ ਇਹਨਾਂ ਨੂੰ?
ਬਹੁਤ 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 ਵਧੀਆ ਹੈ।
ਸੋ ਜ਼ਰੂਰ ਲੋਕ ਵੀ ਕਹਿ ਰਹੇ ਨੇ ਕਿ ਵਧੀਆ ਲੱਗਦਾ ਜਦੋਂ ਮਿਹਨਤ ਕਰਦੇ ਆ। ਵੀਰੇ, ਕਈ ਸਿਆਸੀ ਪਾਰਟੀਆਂ ਵਾ, ਬੀਜੇਪੀ, ਅਕਾਲੀ ਦਲ, ਲੇਕਿਨ ਕਿਤੇ ਨਾ ਕਿਤੇ ਆਜ਼ਾਦ ਉਮੀਦਵਾਰ ਖੜੇ ਨੇ, ਇਕੱਲੇ ਆਪਣੀ ਪਾਰਟੀ ਲਈ ਇੰਨੀ ਮਿਹਨਤ ਕਰ ਰਹੇ ਆ ਗਰਮੀ ਵਿੱਚ। ਕਹਿੰਦੇ ਸਿਆਸੀ ਪਾਰਟੀਆਂ ਦੇ ਕੰਮ ਨਹੀਂ ਆਉਂਦੀਆਂ, ਕਹਿੰਦੇ ਅਸੀਂ ਲੋਕਾਂ ਦੀ ਆਵਾਜ਼ ਬਣਨਾ ਚਾਹੁੰਦੇ ਹਾਂ, ਲੋਕਾਂ ਨੂੰ ਰੋਜ਼ਗਾਰ ਦਿਵਾਉਣਾ ਚਾਹੁੰਦੇ ਹਾਂ। ਕਿੱਦਾਂ ਦੀ ਲੱਗਦੀ ਹੈ ਇਹੋ ਜਿਹੀ ਸੋਚ ਜਦੋਂ ਕੋਈ ਉਮੀਦਵਾਰ ਲੈ ਕੇ ਆਉਂਦਾ?
ਉਹਨਾਂ ਦੀ ਚਲੋ ਸੋਚ ਚੰਗੀ ਆ, ਹੁਣ ਸਾਰਿਆਂ ਦੇ ਨਾਲ ਹੀ ਆ, ਤੁਹਾਨੂੰ ਪਤਾ ਹੀ ਆ। ਹੁਣ ਵੇਖੋ, ਹੁਣ ਆਪਣੀ ਹਿੰਮਤ ਛੱਡਦੇ ਨਹੀਂ ਪਏ। ਹੁਣ ਧੁੱਪ 'ਚ ਵੀ ਵੇਖੋ, ਹੁਣ ਇਕੱਲੇ ਵੀ ਤੁਰੇ ਫਿਰਦੇ ਆ, ਇਕੱਲੇ ਇਕੱਲੇ ਦੇ ਨਾਲ ਜਾ ਰਹੇ ਨੇ ਹੈਂ।
ਲਓ ਜੀ ਭਾਜੀ।
ਹੁਣ ਚਲੋ ਚੰਗਾ ਹੀ ਕਰਨਗੇ ਸਭ ਦਾ।
ਸਕਦੇ ਹੋ ਕਿੰਨੀ ਬਾਰ ਗਰਮੀ ਅੱਗ ਵਾਰੀ ਹੈ, ਲੇਕਿਨ ਇਕੱਲੇ ਚੋਣ ਪ੍ਰਚਾਰ ਕਰ ਰਹੇ ਨੇ ਆਪਣੀ ਪਾਰਟੀ ਦਾ, ਆਪਣੇ ਜਿਹੜੇ ਚੋਣ ਨਿਸ਼ਾਨ ਦਾ। ਬਹੁਤ ਵੱਡੀ ਗੱਲ ਹੈ ਕਿਉਂਕਿ ਖਡੂਰ ਸਾਹਿਬ ਦੇ ਵਿੱਚ ਕਈ ਉਮੀਦਵਾਰ ਨੇ, ਆਜ਼ਾਦ ਵੀ ਖੜੇ ਨੇ, ਸਿਆਸੀ ਪਾਰਟੀਆਂ ਵੀ ਨੇ, ਲੇਕਿਨ ਕਹਿੰਦੇ ਸਿਆਸੀ ਪਾਰਟੀਆਂ ਤੋਂ ਜਿਹੜਾ ਮੋਹ ਭੰਗ ਹੋ ਚੁੱਕਾ ਵਾ, ਕਹਿੰਦੇ ਕੰਮ ਨਹੀਂ ਕੋਈ ਕਰਵਾਉਂਦਾ। ਰਾਜਨੀਤਿਕ ਪਾਰਟੀਆਂ ਹਮੇਸ਼ਾ ਜਿਹੜੀ ਵਾਅਦੇ ਕਰਦੀਆਂ ਨੇ ਸਭ ਝੂਠੇ ਨੇ। ਕਹਿੰਦੇ ਜਿਹੜੇ ਕੰਮ ਕਰਨੇ ਆ ਲੋਕਾਂ ਦੇ ਅਸੀਂ ਕਰਾਂਗੇ ਗਰਾਊਂਡ ਲੈਵਲ ਦੇ ਉੱਪਰ। ਬੜੀ ਨੇਕ ਸੋਚ ਦੇ ਨਾਲ ਇਸ ਸਾਡੇ ਨਾਲ ਵਿਜੇ ਕੁਮਾਰ ਆਜ਼ਾਦ ਉਮੀਦਵਾਰ, ਜਿਨ੍ਹਾਂ ਦਾ ਚੋਣ ਨਿਸ਼ਾਨ ਅਲਮਾਰੀ ਆ। ਸੋ ਦੇਖਣਾ ਹੋਵੇਗਾ ਕਿ 1 ਜੂਨ ਨੂੰ ਲੋਕ ਕਿਹਨੂੰ ਵੋਟਾਂ ਪਾ ਕੇ ਜਿਹੜਾ ਆਪਣੇ ਖਡੂਰ ਸਾਹਿਬ ਤੋਂ ਐਮਪੀ ਬਣਾ ਕੇ ਭੇਜਦੇ ਆ। ਸੋ ਜੁੜੇ ਰਹੋ VISHV UJALA TV ਦੇ ਨਾਲ। ਮੈਂ ਦਾਨਿਸ਼, ਕੈਮਰਾਮੈਨ ਸ਼ਰਵਨ ਕੁਮਾਰ ਦੇ ਨਾਲ।